ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. ਤੇ ਅੱਜ ਇਸ ਟਾਈਮ ਮੌਜੂਦ ਹਾਂ ਪਿੰਡ ਵੱਡਾ ਗੁੜਾ ਦੇ ਬੱਸ ਸਟੈਂਡ ਤੇ। ਤੇ ਅੱਜ ਕੱਲ੍ਹ ਜਿੱਥੇ ਜਿਹੜਾ ਖੇਤੀ ਹੈ ਜਿਹੜੇ ਘਾਟੇ ਦਾ ਸੌਦਾ ਬਣ ਗਈ, ਬਹੁਤ ਸਾਰੇ ਨੌਜਵਾਨ ਆ ਜਿਹੜੇ ਖੇਤੀ ਨੂੰ ਛੱਡ ਕੇ ਹੋਰ ਧੰਦਿਆਂ ਨਾਲ ਜੁੜੇ ਹੋਏ ਆ। ਤੇ ਆਹ ਨੌਜਵਾਨ ਦੇਖ ਸਕਦੇ ਹੋ ਤੁਸੀਂ, ਇਹ ਪ੍ਰਾਈਵੇਟ ਬੈਂਕ ਦੀ ਨੌਕਰੀ ਕਰਦੇ ਸੀ ਤੇ ਉਹ ਨੌਕਰੀ ਛੱਡ ਕੇ ਤੇ ਖੇਤੀ ਦਾ ਕਿੱਤਾ ਅਪਣਾਇਆ ਉਹਨਾਂ ਨੇ। ਤੇ ਆਪਾਂ ਗੱਲਬਾਤ ਕਰਦੇ ਆ, ਸਬਜ਼ੀ ਲਾਈ ਬੈਠੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਦਰਸ਼ਕਾਂ ਨੂੰ ਦੱਸ ਦਿਓ ਕਿਹੜਾ ਪਿੰਡ ਆ ਤੇ ਕੀ ਨਾਮ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਿੰਘ, ਪਿੰਡ ਰੁੱਗੋਆਣਾ। ਅਤੇ ਕਿੱਤਾ ਪਹਿਲਾਂ ਜਿਵੇਂ ਕਿ ਦੱਸਿਆ ਬਾਈ ਜੀ ਨੇ, ਮੇਰਾ ਪਹਿਲਾਂ ਮੈਂ ਇੰਡੋਸਇੰਡ ਬੈਂਕ ਦੇ ਵਿੱਚ ਡਿਪਟੀ ਮੈਨੇਜਰ ਦੀ ਪੋਸਟ ਤੋਂ ਰਿਜ਼ਾਇਨ ਪਾ ਕੇ ਖੇਤੀ ਵੱਲ ਆਇਆ। ਝੀਂਗਾ ਫਾਰਮ ਵੀ ਹੈ ਮੇਰੇ ਕੋਲ ਅਤੇ ਨਾਲ ਨਾਲ ਸਬਜ਼ੀਆਂ ਦਾ ਜਿਹੜਾ ਆਪਣਾ ਕੰਮ ਕਰਦੇ ਹਾਂ।
ਕੈ ਕਿੱਲੇ ਆਪਣੀ ਜ਼ਮੀਨ?
ਜ਼ਮੀਨ ਟੋਟਲ ਆਪਣੇ ਕੋਲ ਸੋਲਾਂ ਕਿੱਲੇ ਜ਼ਮੀਨ ਹੈ ਜੀ।
ਠੀਕ ਹੈ। ਖੇਤੀ ਪਹਿਲਾਂ ਵੀ ਆਪ ਹੀ ਕਰਦੇ ਹੋ ਕਿ ਇਹ ਕੀ ਕਾਰਨ ਰਿਹਾ, ਪਹਿਲਾਂ ਤੁਸੀਂ ਜੋਬ ਕੀਤੀ, ਫਿਰ ਤੁਹਾਡੇ ਰਾਸ ਨਹੀਂ ਆਈ, ਫਿਰ ਫਿਰ ਖੇਤੀ ਵਾਲੇ ਪਾਸੇ?
ਨਹੀਂ, ਪਹਿਲਾਂ ਖੇਤੀ ਕਰਦੇ ਸੀਗੇ, ਫਿਰ ਖੇਤੀ ਤੋਂ ਐਂ ਜੇ ਲੱਗਿਆ ਵੀ ਜੋਬ ਵਾਲੇ ਪਾਸੇ ਜਾਈਏ, ਉਹ ਸੌਖਾ ਹੈਗਾ।
ਵੀ ਉਹ ਸੌਖਾ ਲੱਗਦਾ ਕੰਮ।
ਪਰ ਉਹ ਜਦੋਂ ਵਿੱਚ ਜਦੋਂ ਆਪਾਂ ਚੀਜ਼ ਦੇ ਪੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕਿਹੜੀ ਚੀਜ਼ ਆਪਾਂ ਨੂੰ ਜ਼ਿਆਦਾ ਪੋਟੈਂਸ਼ੀਅਲੀ, ਜੇ ਆਪਾਂ ਮੰਨ ਕੇ ਚੱਲੋ ਫਾਇਦੇ ਦੇ ਤੌਰ 'ਤੇ ਦੇਖਿਆ ਜਾਵੇ, ਆਪਾਂ ਨੂੰ ਇਨਕਮ ਦੇ ਸੋਰਸ 'ਤੇ ਦੇਖਿਆ ਜਾਵੇ, ਕਿਹਦੇ 'ਚ ਆਪਾਂ ਜ਼ਿਆਦਾ ਵੱਧ ਸਕਦੇ ਹਾਂ।
ਹੂੰ।
ਸੋ ਜੋਬ ਸੀਗੀ ਉਹ ਜਿੰਨੀ ਕੁ ਚਲੋ ਗਰੋਥ ਹੁੰਦੀ ਸੀਗੀ, ਪਰ ਉਸ ਦੇ ਹਿਸਾਬ ਨਾਲ ਮੰਨ ਕੇ ਚੱਲੋ ਨਹੀਂ ਹੁੰਦੀ ਸੀਗੀ।
ਹੂੰ। ਹੂੰ।
ਤਾਂ ਜਿਵੇਂ ਜਿਵੇਂ ਪਤਾ ਲੱਗਿਆ ਵੀ ਆਪਾਂ ਜ਼ਿਆਦਾ ਕਿਸ ਚੀਜ਼ 'ਚ ਲੈ ਕੇ ਆ ਸਕਦੇ, ਤਾਂ ਫਿਰ ਇਹ ਸਬਜ਼ੀ ਵਾਲੇ ਖੇਤਰ 'ਚ ਆਪਾਂ ਆਏ।
ਅੱਛਾ।
ਅਤੇ ਹੁਣ ਦੋ ਕਿੱਲਿਆਂ ਤੋਂ ਸਟਾਰਟਿੰਗ ਕੀਤੀ ਹੈ, ਇਹ ਫਸਟ ਟਾਈਮ ਹੈਗਾ।
ਠੀਕ ਹੈ।
ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਨੂੰ ਵਧਾਵਾਂਗੇ ਅੱਗੇ, ਹੋਰ ਅੱਗੇ ਲੈ ਕੇ ਮੰਨ ਕੇ ਚੱਲੋ ਵੀ ਉਮੀਦ ਹੈ ਚਾਰ ਤੋਂ ਪੰਜ ਕਿੱਲਿਆਂ ਤੱਕ ਇਸ ਨੂੰ ਆਪਾਂ ਵਧਾਉਣਾ ਹੈਗਾ।
ਅੱਛਾ। ਠੀਕ ਹੈ। ਤੇ ਤੁਸੀਂ ਵੀ ਬਾਈ ਇੱਧਰ ਆ ਜਾਓ, ਤੁਸੀਂ ਵੀ ਨਾਲ ਨਾਲ ਖੇਤ ਤੋਂ ਨਹੀਂ, ਗੁਆਂਢੀ ਹੋ, ਦੋਸਤ ਮਿੱਤਰ ਹੋ?
ਨਹੀਂ, ਖੇਤੀ ਦੂਸਰੀ ਸਾਈਡ ਹੈ ਜੀ, ਇਹਨਾਂ ਦਾ ਦੂਸਰੀ ਸਾਈਡ ਹੈ।
ਅੱਛਾ।
ਵੈਸੇ ਅਸੀਂ ਬਚਪਨ ਤੋਂ ਰਹਿ ਇਕੱਠੇ ਰਹੇ ਸੀ।
ਤੇ ਵਿਚਾਰ ਵੀ ਦੋਨਾਂ ਨੇ ਇਕੱਠੇ ਬਣਾਇਆ ਵੀ ਸਬਜ਼ੀ ਲਾਈਏ?
ਹਾਂ, ਸਬਜ਼ੀ ਦਾ ਵਿਚਾਰ ਇਕੱਠਾ ਬਣਾਇਆ ਜੀ। ਜੋਬ ਇਹਨਾਂ ਨੇ ਪਹਿਲਾਂ ਛੱਡਤੀ ਸੀ, ਮੈਂ ਹੁਣ ਛੱਡੀ ਹੈ ਵਿੱਚ।
ਅੱਛਾ, ਤੁਸੀਂ ਵੀ ਕਿਹੜੇ bank, H D F C C?
ਹਾਂਜੀ, ਪਹਿਲਾਂ H D F C job ਕੀਤੀ ਹੈ ਮੈਂ ਤਿੰਨ ਸਾਲ, ਫਿਰ ਇੰਡੋਸਇੰਡ ਬੈਂਕ ਕਰੀ ਹੈ ਜੀ ਲਗਭਗ ਇੱਕ ਸਾਲ।
ਹੂੰ। ਅੱਛਾ, ਤੇ ਵਿਚਾਰ ਫਿਰ ਦੋਨਾਂ ਨੇ ਇਕੱਠੇ ਹੀ ਬਣਾ ਲਿਆ ਕਿ ਇੱਕ ਦੂਜੇ ਨੂੰ ਰੀਸਨ ਦੇਖ ਕੇ ਵੀ ਉਹਨੇ ਛੱਡਤੀ ਵੀ ਆਪਾਂ ਵੀ ਖੇਤੀ ਕਰ ਲਈਏ?
ਨਹੀਂ ਜੀ ਨਹੀਂ, ਇਹ ਥੋੜ੍ਹੀ ਜਿਹੀ ਦਿੱਕਤਾਂ ਵੀ ਆਉਂਦੀਆਂ ਜੀ, ਪ੍ਰਾਈਵੇਟ ਜੋਬ ਕਰਦੇ ਹਾਂ ਆਪਾਂ, ਤਾਂ ਕਰਕੇ ਇਹ ਸੋਚਿਆ ਵੀ ਕਿਸੇ ਦੀ ਬੰਦਿਸ਼ 'ਚ ਕੰਮ ਕਰਨ ਨਾਲੋਂ ਚਲੋ ਆਪਦਾ ਕਰ ਲਈਏ, ਤਾਂ ਇਹ ਸੋਚ ਕੇ ਕਰਿਆ।
ਹੂੰ। ਹੂੰ। ਕੈ ਕਿੱਲੇ ਆ ਤੁਹਾਡੇ ਟੋਟਲ ਤੇ ਕਿੰਨੇ ਕਿੱਲੇ ਖੇਤੀ ਜਿਹੜੀ ਸਬਜ਼ੀ ਦੀ ਕਰੀ ਕਰੀ ਆ ਤੁਸੀਂ?
ਸਬਜ਼ੀ ਦੀ ਖੇਤੀ ਲਗਭਗ ਡੇਢ ਕੁ ਏਕੜ 'ਚ ਕਰੀ ਹੈ ਜੀ ਇਸ ਵਾਰੀ, ਪਹਿਲੀ ਵਾਰੀ ਕਰੀ ਆਪਾਂ।
ਅੱਛਾ, ਖੇ- ਖੇਤ ਦੋਨਾਂ ਦੇ ਦੂਰ ਦੂਰ ਆ ਤੁਹਾਡੇ?
ਹਾਂਜੀ, ਖੇਤ ਦੂਰ ਦੂਰ ਹੈ।
ਖੇਤ ਦੀ ਤਾਂ ਮੇਰੇ ਖਿਆਲ 'ਚ ਸਾਨੂੰ ਐਂ ਲੱਗਦਾ ਪੰਜ ਕਿਲੋਮੀਟਰ ਦੇ ਲਗਭਗ ਸਾਡਾ ਫਾਸਲਾ ਹੋਊਗਾ ਖੇਤ ਦਾ ਤਾਂ।
ਅੱਛਾ, ਤੇ ਅੱਛਾ, ਤੇ ਲਾਈ ਫਿਰ ਸਬਜ਼ੀ ਇੱਕੋ ਜਿਹੀ ਦੋਨਾਂ ਨੇ ਉਹੀ?
ਬਸ ਇੱਕੋ ਜਿਹੀ ਲਾ ਲਈ ਅਸੀਂ, ਸਾਨੂੰ ਐਂ ਸੀਗਾ ਇੱਕੋ ਜਿਹੀ ਲਾ ਲਈਏ, ਜਿਹੜੀਆਂ ਚਾਰ ਪੰਜ ਵਰਾਇਟੀਆਂ ਇਸ ਨੇ ਲਾ ਲਈਆਂ, ਉਹੀ ਮੇਰੇ ਕੋਲੇ ਹੈ ਅਤੇ ਉਸੇ ਦੀ ਅਸੀਂ ਮੰਡੀਕਰਨ ਮੰਨ ਕੇ ਚੱਲੋ ਆਹ ਸਾਹਮਣੇ ਜੋ ਹੈਗਾ ਆਪਾਂ ਇਹ ਕਰਦੇ ਹੈਗੇ ਜੀ ਪਿੰਡਾਂ 'ਚ ਲਿਆ।
ਠੀਕ ਹੈ। ਅੱਛਾ, ਆਪ ਹੀ ਮਤਲਬ ਪਿੰਡ 'ਚ ਹੀ ਵੇਚਦੇ ਹੋ ਕਿ ਕੋਈ ਹੋਰ ਵੀ ਮੰਡੀ 'ਚ ਵੀ ਸ਼ਹਿਰ 'ਚ ਵੀ ਲੈ ਕੇ ਜਾਂਦੇ ਹੋ?
ਨਹੀਂ, ਸ਼ਹਿਰ 'ਚ ਕਦੇ ਨਹੀਂ ਲੈ ਕੇ ਗਏ ਜੀ।
ਅੱਛਾ,
ਜਿੰਨੀ ਵੀ ਵੇਚ ਰਹੇ ਹਾਂ ਜ਼ਿਆਦਾ ਘਰੋਂ ਵੇਚ ਦਿੰਦੇ ਹਾਂ ਪਿੰਡ 'ਚੋਂ, ਜਾਂ ਜੇ ਕੋਈ ਜ਼ਿਆਦਾ ਹੁੰਦੀ ਹੈ ਤਾਂ ਅਸੀਂ ਰੇਹੜੇ 'ਚ ਰੱਖ ਕੇ ਇੱਥੇ ਵੱਡਾ ਬੁੜਾ ਲੈ ਆਉਂਦੇ ਹਾਂ, ਇੱਧਰੋਂ ਕੱਢ ਦਿੰਦੇ ਜਾਂ ਆਸੇ ਪਾਸੇ ਪਿੰਡਾਂ 'ਚ ਆਪ ਹੀ ਸੇਲ ਕਰ ਦਿੰਦੇ।
ਠੀਕ ਹੈ। ਅੱਛਾ ਅੱਛਾ। ਅੱਛਾ, ਤੇ ਕੀ ਕੀ ਸਬਜ਼ੀ ਲਾ ਰੱਖੀ ਆ ਤੁਸੀਂ ਇਸ ਟਾਈਮ?
ਇਸ ਟਾਈਮ ਜਿਹੜੀ ਸਾਡੇ ਕੋਲੇ ਹੈਗੀ ਕੱਦੂ ਹੈ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਦਸ ਤੋਂ ਪੰਦਰਾਂ ਦਿਨਾਂ 'ਚ ਚਾਲੂ ਹੋ ਜਾਣਗੇ। ਜਿਹੜੀ ਮੌਕੇ 'ਤੇ ਸਾਡੇ ਕੋਲੇ ਹੈ ਬੰਦ ਗੋਭੀ, ਫੁੱਲ ਗੋਭੀ, ਜੁਗਨੀ ਪੇਠਾ ਅਤੇ ਨਾਲ ਜਿਹੜੇ ਚੱਪਣ ਕੱਦੂ ਚੱਲ ਰਹੇ ਹੈਗੇ।
ਹੂੰ ਹੂੰ
ਅਤੇ ਆਉਣ ਵਾਲੇ ਟਾਈਮ ਦੇ ਵਿੱਚ ਤੋਰੀ, ਪੇਠਾ ਆਪਣਾ ਜਿਹੜਾ ਵੱਡਾ ਗੋਲ ਵਾਲਾ ਉਹ ਹੁੰਦਾ, ਉਹ ਵੀ ਚੱਲ ਪੈਣਾ ਜੀ।
ਠੀਕ ਹੈ।
ਟਿੰਡੀਆਂ ਆਈਆਂ, ਟਿੰਡੀਆਂ ਨੇ ਅੱਗੇ ਚੱਲ ਪੈਣਾ ਹੈਗਾ, ਖੀਰੇ ਵੀ ਚੱਲ ਪੈਣਗੇ ਨਾਲ ਦੀ ਨਾਲ।
ਠੀਕ ਹੈ। ਠੀਕ ਹੈ।
ਅਤੇ ਇਹ ਆਉਣ ਵਾਲੀਆਂ ਮੰਨ ਕੇ ਚਲੋ ਤਿੰਨ ਚਾਰ ਵਰਾਇਟੀਆਂ ਜਿਹੜੀਆਂ ਗਰਮੀ ਦੇ ਵਿੱਚ, ਗੂੜ੍ਹ ਗਰਮੀ ਦੇ ਵਿੱਚ ਚੱਲਣਗੀਆਂ।
ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਹੈ ਵੀ ਜਿਹੜਾ ਹੈ ਨਾ ਨੌਕਰੀਆਂ ਵਾਲੇ ਪਾਸੇ ਜ਼ਿਆਦਾ ਨੌਜਵਾਨ ਭੱਜਦੇ ਆ, ਅਤੇ ਬਾਹਰਲੇ ਦੇਸ਼ 'ਚ ਵੀ ਹੈ, ਖੇਤੀ 'ਚ ਦਿਖਦਾ ਨਹੀਂ ਗਾ ਕੋਈ ਵੀ ਆਪਾਂ ਨੂੰ ਕਮਾਈ ਵਾਲਾ, ਹੈ ਨਾ। ਅਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਆਖਿਆ ਵੀ ਯਾਰ ਲੋਕ ਤਾਂ ਛੱਡ ਹੀ ਜਾਂਦੇ ਅਤੇ ਤੁਸੀਂ ਕਿੱਧਰ ਆ ਪੁੱਠਾ ਪੰਗਾ ਹੋਰ ਲੈ ਲਿਆ?
ਨਹੀਂ, ਬਥੇਰੇ ਮਿਲਦੇ ਆ ਜੀ।
ਹੂੰ
ਜ਼ਿਆਦਾ ਸੋਚ ਵਾਲੇ ਤਾਂ ਇਹੀ ਹੈ, ਲੋਕ ਐਂ ਕਹਿੰਦੇ ਸੀਗੇ ਕਿ ਯਾਰ ਵਧੀਆ ਸੀਗੇ, ਤੁਸੀਂ ਤਾਂ ਅਫਸਰ ਲੱਗੇ ਸੀਗੇ ਅਤੇ ਛੱਡ ਕੇ ਇਹ ਕੰਮ ਕਰ ਲਿਆ।
ਹੂੰ
ਪਰ ਉਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਸ ਚੀਜ਼ ਦੀਆਂ ਜਿਹੜੀਆਂ ਦਿੱਕਤਾਂ ਹੈਗੀਆਂ, ਉਹ ਜਿਹੜਾ ਬੰਦਾ ਉਸ ਕੰਮ 'ਚ ਪੈਂਦਾ ਹੈਗਾ ਉਸ ਨੂੰ ਪਤਾ ਲੱਗਦੀਆਂ ਹੈਗੀਆਂ।
ਹੂੰ
ਠੀਕ ਹੈ, ਅਤੇ ਉਹ ਇੱਕ ਜਿਹੜਾ ਦਾਇਰਾ ਉਸ ਦਾ ਸੀਮਿਤ ਹੈਗਾ, ਐਸੀ ਸੀਮਿਤ ਨਹੀਂ ਹੈ, ਬੰਦਸ਼ਾਂ ਹੈ ਨਹੀਂ ਗੀਆਂ।
ਹੂੰ ਹੂੰ
ਠੀਕ ਹੈ, ਵੱਡੇ ਨੌਕਰ ਨਾਲੋਂ ਛੋਟਾ ਮਾਲਕ ਹਮੇਸ਼ਾ ਕਹਿੰਦੇ ਹੁੰਦੇ ਆ ਕਾਮਯਾਬ ਹੁੰਦਾ ਹੈਗਾ।
ਹੂੰ ਹੂੰ।
ਤਾਂ ਇਹਦੀਆਂ ਜਿਹੜੀਆਂ ਇਹਦੇ ਗੁਣ ਹੈਗੇ, ਉਹ ਮੈਨੂੰ ਐਂ ਲੱਗਦਾ ਵੀ ਜ਼ਿਆਦਾ ਹੈ ਉਹਨਾਂ ਦੇ ਗੁਣਾਂ ਨਾਲੋਂ।
ਅਤੇ ਟਰੈਕਟਰ ਫਿਰ ਦੋਨਾਂ ਦਾ ਕਿ ਵਾਰੀ ਨਾਲ ਲੈ ਕੇ ਆਉਂਦੇ ਹੋ ਦੋਨੇ ਕਿ?
ਹਾਂਜੀ, ਜਿੱਦਣ ਮੇਰੇ ਕੋਲ ਜ਼ਿਆਦਾ ਹੁੰਦੀ ਹੈ ਤਾਂ ਇਹ ਬਾਈ ਮੇਰੇ ਨਾਲ ਆ ਜਾਂਦਾ, ਇਹਨਾਂ ਕੋਲ ਜ਼ਿਆਦਾ ਹੁੰਦੀ ਹੈ ਤਾਂ ਮੈਂ ਇਹਨਾਂ ਨਾਲ ਸਾਥ ਦੇ ਦਿੰਦਾ।
ਹੂੰ। ਅੱਛਾ ਅੱਛਾ, ਰੋਜ਼ਾਨਾ ਪਿੰਡਾਂ ਦੇ ਵਿੱਚ ਜਾਂਦੇ ਹੋ?
ਹਾਂਜੀ, ਰੋਜ਼ਾਨਾ ਜਿਵੇਂ ਪੰਨੀ ਵਾਲਾ ਮੋਟਾ ਹੋ ਗਿਆ, ਸਹੂ ਵਾਲਾ ਹੋ ਗਿਆ, ਵੱਡਾ ਬੁੱਢਾ ਹੋ ਗਿਆ, ਆਨੰਦਗੜ੍ਹ ਹੋ ਗਿਆ ਆਪਣੇ, ਬਸ ਇਹ ਚਾਰ ਪੰਜ ਪਿੰਡ ਹੈਗੇ, ਇੱਥੇ ਵਧੀਆ ਸੇਲ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ।
ਦੋ ਦੋ ਢਾਈ ਢਾਈ ਕੁਆਂਟਲ ਮੰਨ ਕੇ ਚਲੋ ਅਸੀਂ ਸੇਲ ਕਰ ਦਿੰਦੇ ਹਾਂ।
ਅੱਛਾ, ਚਲੋ ਰੇਹ ਸਪਰੇਅ ਅਤੇ ਮਿਹਨਤ ਤੋਂ ਲਾਗਤ ਤੋਂ ਬਿਨਾਂ ਜਿਹੜਾ ਤੋੜਨ ਦਾ ਹੈਗਾ ਉਹ ਫਿਰ ਆਪ ਹੀ ਤੋੜਦੇ ਹੋ ਕਿ ਲੇਬਰ?
ਆਪ ਹੀ ਆਪ ਹੀ ਖੁਦ ਤੋੜਦੇ ਹਾਂ।
ਅੱਛਾ।
ਹਾਂ, ਜਿਵੇਂ ਇਹ ਮੇਰੇ ਨਾਲ ਆ ਜਾਂਦਾ, ਜਿੱਥੇ ਜ਼ਿਆਦਾ ਮਾਲ ਮੇਰੇ ਕੋਲੇ ਹੁੰਦਾ, ਇਕੱਠੇ ਹੋ ਕੇ ਅਸੀਂ ਤਿੰਨ ਚਾਰ ਜਣੇ ਹੁੰਦੇ ਹਾਂ ਜੀ, ਤੋੜ ਕੇ ਲੋਡ ਕਰ ਦਿੰਦੇ ਹਾਂ।
ਇਹ ਦੋਨੇ ਮੰਨ ਲਾ ਵੀ ਤੁਸੀਂ ਫਿਰ ਇੱਕ ਜਣੇ ਦਾ ਵੇਚਦੇ ਹੋ ਇੱਕ ਵਾਰੀ ਇੱਕ ਦਿਨ ਸਬਜ਼ੀ, ਐਵੇਂ ਹੈ ਕਿ ਅੱਧੋ ਅੱਧ ਰੱਖ ਲੈਂਦੇ ਹੋ?
ਨਹੀਂ ਨਹੀਂ, ਐਂ ਨਹੀਂ। ਕਈ ਵਾਰੀ ਕੀ ਹੁੰਦਾ ਹੈਗਾ, ਮੇਰੇ ਕੋਲੇ ਘੱਟ ਹੈਗੀ ਤਾਂ ਵਿੱਚ ਇਹਦੀ ਵੀ ਰੱਖ ਲਈਦੀ ਹੈ ਅੱਧੀ, ਜਾਂ ਮੈਂ ਇਹਦੇ ਕੋਲੇ ਜ਼ਿਆਦਾ ਹੈਗੀ, ਇਹਦੇ ਇਹਦਾ ਚੱਕਰ ਬਣ ਜਾਂਦਾ ਅਤੇ ਮੇਰੇ ਮਾੜੀ ਜਿਹੀ ਘੱਟ ਹੈ, ਜਾਂ ਕਈ ਵਾਰ ਫਿਫਟੀ ਫਿਫਟੀ ਪਰਸੈਂਟ ਵੀ ਹੁੰਦੀ ਹੈ ਜੀ, ਕੋਈ ਗੱਲ ਨਹੀਂ।
ਹੂੰ। ਅਤੇ ਗੱਲਾ ਤੁਹਾਡੇ ਕੋਲ ਇੱਕੋ ਹੀ ਹੈ, ਫਿਰ ਹਿਸਾਬ ਕਿਤਾਬ ਕਿਵੇਂ?
ਬਸ ਆਪਦੇ ਆਪ ਹੀ ਚੱਲੀ ਜਾਂਦਾ ਹੈਗਾ ਜਿਵੇਂ ਆਈ ਜਾਂਦਾ ਲੋਕ।
ਹੱਥ ਨੇ ਜੇ ਵੰਡ ਲੈਂਦੇ ਵੀ ਇੰਨੇ ਕੁ ਕਿੱਲੋ ਦੇ ਆ।
ਹਾਂ ਜੀ ਹਾਂ।
ਅੱਛਾ ਅੱਛਾ।
ਚਲੋ, ਤੇ ਹੁਣ ਮਤਲਬ ਵੀ ਤੁਹਾਨੂੰ ਆ ਪਹਿਲੀ ਵਾਰੀ ਜੀ ਕਿਵੇਂ ਜੇ ਲੱਗਦਾ?
ਕੋਈ ਚੱਕਰ ਨਹੀਂ।
ਬਹੁਤ ਸਾਰੇ ਲੋਕ ਨਾ ਆਪਣੀ ਫਸਲ ਹੈ ਜਿਹੜੀ, ਕਹਿੰਦੇ ਤਾਂ ਹੈਗੇ ਆਪਾਂ ਸੁਣਦੇ ਵੀ ਹਾਂ ਵੀ ਆਪ ਵੇਚੇ ਜ਼ਿਮੀਂਦਾਰ ਆਪ ਬੀਜਦਾ ਹੈ ਨਾ, ਵੇਚੇ ਤਾਂ ਫਿਰ ਮੁਨਾਫਾ ਹੁੰਦਾ। ਜਦੋਂ ਬਾਜ਼ਾਰ 'ਚ ਜਾਂਦੇ ਹਾਂ, ਉਹ ਬਾਜ਼ਾਰ 'ਚ ਉਹ ਕੀਮਤ ਰੇਹੜੀਆਂ ਵਾਲਿਆਂ ਨੂੰ ਜ਼ਿਆਦਾ ਮਿਲ ਜਾਂਦੀ ਹੈ, ਜ਼ਿਮੀਂਦਾਰ ਨੂੰ ਮਿਲਦੀ ਨਹੀਂ ਹੈਗੀ। ਅਤੇ ਤੁਸੀਂ ਆਪ ਹੀ ਇਹ ਮੰਡੀਕਰਨ ਕਰ ਰਹੇ ਹੋ ਹੈ ਨਾ ਪਿੰਡਾਂ 'ਚ ਜਾ ਕੇ, ਅਤੇ ਕਿੰਨਾ ਕੁ ਰਿਸਪੋਂਸ ਕਿੰਨਾ ਕੁ ਮਿਲਦਾ ਹੈਗਾ?
ਹਾਂਜੀ, ਰਿਸਪੋਂਸ ਠੀਕ ਹੈ ਜੀ। ਜਿਵੇਂ ਸਟਾਰਟਿੰਗ ਦੇ ਵਿੱਚ ਜਦੋਂ ਅਸੀਂ ਸੀਗੇ ਉਦੋਂ ਤਾਂ ਲੋਕਾਂ ਨੂੰ ਆਏਂ ਸੀਗਾ ਵੀ ਖਨੇ ਵੈਸੇ ਹੀ ਮੰਨ ਕੇ ਚੱਲੋ ਸ਼ੋਸ਼ੇਬਾਜ਼ੀ ਕਰਦੇ ਹੈਗੇ, ਵੀ ਦੋ ਚਾਰ ਬੰਦੇ ਮਿਲੇ ਕਹਿੰਦੇ ਇਹ ਇੱਕ ਦੋ ਦਿਨਾਂ ਦੀ ਗੱਲ ਹੈਗੀ।
ਹੂੰ ਹੂੰ
ਪਰ ਹੁਣ ਇਹ ਮੰਨ ਕੇ ਚੱਲੋ ਸਾਨੂੰ ਹੋ ਗਏ ਵੀਹ ਬਾਈ ਦਿਨ ਹੋ ਗਏ ਲਗਭਗ ਕਰੀ ਜਾਂਦੇ ਹਾਂ।
ਹੂੰ ਹੂੰ
ਹੁਣ ਉਹਨਾਂ ਦੇ ਲੋਕਾਂ ਦੇ ਵਿਚਾਰ ਵੀ ਬਦਲ ਗਏ ਅਤੇ ਅੱਛਾ ਲੋਕਾਂ ਨੂੰ ਪਤਾ ਵੀ ਲੱਗਣ ਲੱਗ ਗਿਆ।
ਹੂੰ
ਹੁਣ ਜਿਵੇਂ ਪਿੰਡਾਂ 'ਚ ਜਾਂਦੇ ਹਾਂ ਤਾਂ ਲੋਕ ਭੱਜ ਕੇ ਆ ਜਾਂਦੇ, ਉਹਨਾਂ ਨੂੰ ਪਤਾ ਵੀ ਜ਼ਿਮੀਂਦਾਰ ਬੰਦੇ ਹੈਗੇ ਅਤੇ ਆਪਣੀ ਜਿਹੜੀ ਮੈਜੋਰਟੀ ਹੈਗੀ ਇੱਥੇ ਦੇਖਦੇ ਹੈਗੇ ਆਪਾਂ ਜ਼ਿਮੀਂਦਾਰਾਂ ਦੀ ਹੈ, ਖਾਸ ਕਰਕੇ ਇਹ ਜਿਹੜੇ ਆਪਣੇ ਪਿੰਡ ਹੈਗੇ ਲੇਵੇ ਲੇਵੇ ਤੋਂ ਲੈ ਜਾਂਦੇ ਹੈਗੇ ਮਜ਼ਦੂਰ ਬੰਦੇ, ਉਹਨਾਂ ਨੂੰ ਵੀ ਪਤਾ ਵੀ ਹਾਂ ਠੀਕ ਹੈ, ਇਹਨਾਂ ਕੋਲ ਸਬਜ਼ੀ ਹੈ ਜਿਹੜੀ ਸਹੀ ਢੰਗ ਸਿਰ ਦੀ, ਸਹੀ ਰੇਟ ਸਿਰ ਦੀ ਹੁੰਦੀ ਹੈ।
ਹੂੰ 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 ਠੀਕ ਹੈ, ਠੀਕ ਹੈ। ਹੂੰ ਦੇਖ ਸਕਦੇ ਹੋ ਦੋਸਤੋ, ਇਹ ਦੋਨੋਂ ਨੌਜਵਾਨ ਆ ਜਿਹੜਾ ਇਹ ਨੌਕਰੀ ਛੱਡ ਕੇ ਅਤੇ ਖੇਤੀ ਵਾਲੇ ਪਾਸੇ ਦੁਬਾਰੇ ਆਏ ਆ ਅਤੇ ਅੱਗੇ ਦੇਖਦੇ ਆ ਵੀ ਇਹਨਾਂ ਨੂੰ ਅਗਲੇ ਸਾਲ ਤੱਕ, ਛੇ ਮਹੀਨਿਆਂ ਤੱਕ ਦੁਬਾਰੇ ਇਸੇ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਖੇਤੀ ਵਾਲਾ, ਸਬਜ਼ੀ ਵਾਲਾ ਇਹ ਐਵੇਂ ਧੰਦਾ ਚੱਲਦਾ ਹੈਗਾ, ਜਾਂ ਫਿਰ ਬਹੁਤ ਸਾਰੇ ਲੋਕ ਹੈ ਜਿਵੇਂ ਜਿਵੇਂ ਬਾਈ ਆਪ ਵੀ ਦੱਸਦੇ ਵੀ ਚਾਅ ਜਿਹਾ ਤਾਂ ਹੁੰਦਾ ਹੈ ਕੇਰਾਂ ਦਾ, ਉਸ ਹਿਸਾਬ ਨਾਲ ਕਰੀ ਜਾਂਦੇ ਅਤੇ ਬਾਅਦ 'ਚ ਮੁਨਾਫਾ ਹੁੰਦਾ ਨਹੀਂ ਹੁੰਦਾ, ਉਹ ਬਾਅਦ ਦੀਆਂ ਗੱਲਾਂ। ਪਰ ਇਹ ਬਹੁਤ ਵਧੀਆ ਗੱਲ ਹੈ ਜਿਹੜੇ ਆਪ ਖੇਤੀ ਕਰਕੇ, ਆਪ ਸਬਜ਼ੀ ਲਾ ਕੇ ਆਪ ਹੀ ਮੰਡੀਕਰਨ ਕਰ ਰਹੇ ਹੈ ਅਤੇ ਕਹਿੰਦੇ ਆ ਵੀ ਮੇਨ ਤਾਂ ਜਿਹੜਾ ਮੁਨਾਫਾ ਜਿਹੜਾ ਉਹ ਆਪ ਹੀ ਹੈ ਜ਼ਿਮੀਂਦਾਰ ਨੂੰ, ਜੇ ਆਪ ਕਰਕੇ ਅਤੇ ਆਪ ਹੀ ਵੇਚੇ ਤਾਂ ਇਹ ਜਿਹੜਾ ਹੈਗਾ ਬਚਤ ਹੈ ਜਿਹੜਾ ਮੰਡੀਕਰਨ ਵਾਲਾ, ਉਹ ਵੀ ਇਹਨਾਂ ਨੂੰ ਜ਼ਿਆਦਾ ਮੁਨਾਫਾ ਹੁੰਦਾ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਲਿਓ। ਜੇ ਫੇਸਬੁੱਕ ਪੇਜ 'ਤੇ ਦੇਖ ਲਿਓ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।